ਆ ਪੰਜਾਬੀ ਆ ਗਏ।
ਕਿ ਰੋਜ਼ ਗਾਰਡਨ ਦੇ ਵਿੱਚ ਜਦੋਂ ਐਂਟਰੀ ਹੁੰਦੀ ਆ, ਉਸੇ ਸਥਾਨ ਤੇ ਅਸੀਂ ਖੜੇ ਆ। ਇਸੇ ਹੀ ਜਗ੍ਹਾ ਤੇ 27 ਅਪ੍ਰੈਲ ਵਾਲੇ ਦਿਨ ਗੇ ਪਰੇਡ ਦਾ ਆਯੋਜਨ ਕੀਤਾ ਜਾਣ ਵਾਲਾ ਹੈ।
ਜਿਹਨੇ ਵੀ ਇਹ ਇਵੈਂਟ ਕਰਾਉਣਾ ਜਾਂ ਕਦੇ ਸਪਾਂਸਰ ਕਰਨਾ, ਉਹ ਨਾਲ ਕੋਈ ਵਧੀਆ ਜਿਹਾ ਇੱਕ ਹਸਪਤਾਲ ਵੀ ਵੇਖ ਲਿਓ ਤੇ ਲੋਹੇ ਦੀ ਜੈਕਟ ਪਾ ਕੇ ਮਾਰ ਮਾਰ ਜੁੱਤੀਆਂ ਤੁਹਾਡਾ ਧੂੰ ਕੱਢ ਦਿਆਂਗੇ ਇੱਥੇ। ਤੁਸੀਂ ਪੈਰ ਵੀ ਰੱਖ ਕੇ ਵਿਖਾਏ ਹੋਏ, ਇਹ ਤੁਹਾਡੇ ਪਿਓ ਨੇ ਬਣਾਈ ਆ ਜਗ੍ਹਾ ਹੈ? ਐਡੇ ਐਡੇ ਸ਼ਹੀਦਾਂ ਦੇ ਇੱਥੇ ਯਾਦਗਾਰਾਂ ਵਿੱਚ ਤੁਸੀਂ ਵੜ ਕੇ ਵਿਖਾਓ, ਤੁਹਾਨੂੰ ਇਹਨਾਂ ਰੁੱਖਾਂ ਦੇ ਨਾਲ ਹੀ ਬੰਨ ਬੰਨ ਨਾਲ ਜੁੱਤੀਆਂ ਮਾਰੀਆਂ, ਤੁਹਾਡੀ ਪਰੇਡ ਕਰਾਈ ਤੇ ਫਿਰ ਯਾਦ ਕਰਿਓ, ਨਾਲ ਹੀ ਗੰਦਾ ਨਾਲਾ, ਇਹਦੇ ਚ ਗੋਤੇ ਦੇ ਦੇ ਤੁਹਾਨੂੰ ਪੁੱਤ ਬਣਾਵਾਂਗੇ। ਇੱਥੇ ਆਓ ਤਾਂ ਸਹੀ ਤੁਸੀਂ।
ਇੱਕ ਜਿਹੜੇ ਉਹਨਾਂ ਨੇ ਵੀਡੀਓ ਸਪਾਂਸਰ ਲਾਈ ਜਾ ਰਹੀ ਆ, ਉਹਦੇ ਵਿੱਚ ਖਾਸ ਕਰਕੇ ਪੱਗਾਂ ਬੰਨੀਆਂ ਹੋਈਆਂ ਨੇ, ਸਰਦਾਰ ਮੁੰਡੇ ਨੇ।
ਤਾਂ ਹੀ ਮੈਂ ਆਇਆ, ਪੱਗਾਂ ਬੰਨੀਆਂ ਨਾ ਜਿਹੜੀਆਂ, ਉਹਨਾਂ ਕਰਕੇ ਆਇਆ। ਉਹ ਪੱਗਾਂ ਨਾ, ਉਹਨਾਂ ਪੱਗਾਂ ਨਾਲ ਇਹਨਾਂ ਨੂੰ ਬੰਨਣਾ ਇੱਥੇ ਅਸੀਂ। ਇਹ ਪੱਗ ਦਾ ਮਤਲਬ ਪਤਾ ਕੀ ਹੈ? ਇਹ ਪੱਗ ਅਸੀਂ ਸਿਰ ਦੇ ਕੇ ਲਈ ਆ, ਦਸਵੇਂ ਪਾਤਸ਼ਾਹ ਨੂੰ ਇਦਾਂ ਨਹੀਂ ਮਿਲੀ ਸਿੱਖੀ। ਇਹ ਗੰਦਿਆਂ ਨੇ ਜਾਣ ਬੁੱਝ ਕੇ ਸਿਰ ਤੇ ਪੱਗਾਂ ਬੱਧੀਆਂ ਬਦਨਾਮ ਕਰਨ ਦੇ ਲਈ ਸਿੱਖਾਂ ਨੂੰ। ਕੱਲ ਨੂੰ ਇਹ ਜਿੰਨੇ ਵੀ ਆ ਟੈਂਪੂ ਇਕੱਠੇ ਹੋ ਕੇ ਕਹਿਣਗੇ ਸਾਨੂੰ ਟੈਂਪੂ ਸਥਾਨ ਬਣਾ ਦਿਓ, ਤੇ ਫਿਰ ਅਸੀਂ ਮਤਲਬ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਾਂਗੇ। ਦੇਖੋ, ਇਹਨਾਂ ਨੂੰ ਕੋਈ ਤੇ ਕਹਿੰਦਾ ਟੈਂਪੂ, ਕੋਈ ਇਹਨਾਂ ਨੂੰ ਛੂਲੇ ਕਹਿੰਦਾ, ਕੋਈ ਵੇਸਣ ਤੇ ਕੋਈ ਸਾਈਕਲ ਤੇ ਕੋਈ ਕੁਛ ਕਹਿੰਦਾ, ਜਿਹੜੇ ਮਰਜ਼ੀ ਨਾਂ ਨਾਲ ਤੁਸੀਂ। ਇਹਨਾਂ ਦੀ ਤਾਦਾਦ ਬੜੀ ਗਿਣਤੀ ਨਾਲ ਤੇਜ਼ੀ ਨਾਲ ਵੱਧ ਰਹੀ ਔਰ ਇਹ ਬੱਚਿਆਂ ਨੂੰ ਗਲਤ ਦਿਸ਼ਾ ਦੇ ਰਹੇ। ਇਹ ਮੈਨੂੰ ਇੱਕ ਗੱਲ ਦੱਸੋ, ਤੁਸੀਂ ਅੰਮ੍ਰਿਤਸਰ ਨਾਲ ਮਿਲਾਈ ਜਾਂਦੇ ਸਾਰੇ ਦੇਸ਼ ਨੂੰ? ਅੰਮ੍ਰਿਤਸਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਇੱਥੇ ਚਰਨ ਪਏ ਤੇ ਕਿੰਨੇ ਗੁਰੂ ਪੀਰ ਪੈਗੰਬਰਾਂ ਦੇ ਚਰਨ ਪਏ ਆ। ਇਹ ਧਰਤੀ ਕਿਹਦੀ ਆ? ਇਸ ਧਰਤੀ ਲਈ ਬਾਬਾ ਦੀਪ ਸਿੰਘ ਮਹਾਰਾਜ ਨੇ ਕਿੱਡਾ ਤਕੜਾ ਪ੍ਰਣ ਪੂਰਾ ਕੀਤਾ। ਤੁਸੀਂ ਇਸ ਧਰਤੀ ਤੇ ਗੰਦ ਲਿਆਉਣਾ ਵਾ, ਇੱਥੇ ਕੀ ਕਰਦੇ ਤੁਸੀਂ? ਪੱਗਾਂ ਲਾਹ ਲੈਣੀਆਂ ਸੀ, ਤੁਸੀਂ ਆਉਣ ਤੇ ਦੋ, ਪੱਗਾਂ ਲਾਹ ਲੈਣੀਆਂ ਵਾ। ਇਹਨਾਂ ਕੁੱਤਿਆਂ ਦਾ ਪੱਗਾਂ ਨਾਲ ਕੀ ਲੈਣਾ ਦੇਣਾ? ਇਹ ਤੇ ਸਿਰਫ ਉਹ ਭੇਸ ਬਣਾ ਕੇ ਆਉਂਦੇ ਨੇ ਵੀ ਸਾਨੂੰ ਕੋਈ ਕੁੱਟੇ ਨਾ, ਦਸਤਾਰ ਬੰਨ੍ਹ ਲਾਂਗੇ ਤੇ ਸਾਨੂੰ ਕੋਈ ਕੱਕੂ ਨਾ। ਤੇ ਤੁਸੀਂ ਪੁੱਤ, ਤੁਹਾਨੂੰ ਛਿੱਤਰ ਫੇਰਨ ਵਾਲੇ ਪੱਗਾਂ ਵਾਲੇ ਆਉਣਗੇ, ਤੁਸੀਂ ਆਓ ਅਗਾੜੀ, ਤੁਹਾਨੂੰ ਦੱਸਾਂਗੇ ਵੀ ਸਰਦਾਰ ਤੇ ਅਸਰਦਾਰ ਇਹਨਾਂ ਦੋਵਾਂ 'ਚ ਫਰਕ ਕੀ ਹੁੰਦਾ। ਤੁਸੀਂ ਆਓ ਸਹੀ। ਇਹ ਪਵਿੱਤਰ ਸ਼ਹਿਰ ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ, ਨਾ ਤੇ ਇੱਥੇ ਕੰਮ ਚੱਲਣੇ ਤੇ ਨਾ ਬਰਦਾਸ਼ਤ ਕਰਨੇ ਅਸੀਂ। ਜੋ ਮਰਜ਼ੀ ਕੋਈ ਕਵੇ ਤੇ ਜੋ ਮਰਜ਼ੀ ਇਹਨਾਂ ਨੂੰ ਕੋਈ ਪਰਮਿਸ਼ਨ ਦੇਵੇ ਤੇ ਕੋਈ ਨਾ ਦੇਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਇਹ ਸਾਹ ਚੱਲਦੇ ਰਹਿਣਗੇ ਤੇ ਆਖਰੀ ਸਾਹ ਤੱਕ ਜਿਹੜਾ ਇਸ ਨਗਰੀ ਦੇ ਨਾਲ ਔਰ ਇੱਥੋਂ ਦੀ ਧਰਤੀ ਦਾ ਜਿਹੜਾ ਕਰਜ਼ਾ ਉਹ ਤਾਰ ਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal.india ਤੇ ਮੈਂ ਹਾਂ ਵਿਕਰਮ ਗਿੱਲ। ਅੰਮ੍ਰਿਤਸਰ ਦੇ ਰੋਜ਼ ਗਾਰਡਨ ਦੇ ਵਿੱਚ ਖੜੇ ਆ ਤੇ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਰੋਜ਼ ਗਾਰਡਨ ਦੇ ਵਿੱਚ ਜਦੋਂ ਐਂਟਰੀ ਹੁੰਦੀ ਆ, ਉਸੇ ਸਥਾਨ ਤੇ ਅਸੀਂ ਖੜੇ ਆ। ਇਸੇ ਹੀ ਜਗ੍ਹਾ ਤੇ 27 ਅਪ੍ਰੈਲ ਵਾਲੇ ਦਿਨ ਗੇ ਪਰੇਡ ਦਾ ਆਯੋਜਨ ਕੀਤਾ ਜਾਣ ਵਾਲਾ ਹੈ, ਜਿਹੜੀ ਆ ਕਿ ਵੀਡੀਓ ਨੇ ਕਾਫੀ ਸਪਾਂਸਰ ਕੀਤੀਆਂ ਜਾ ਰਹੀਆਂ ਨੇ, ਤੁਹਾਡੇ ਤਾਈਂ ਪਹੁੰਚ ਰਹੀਆਂ ਹੋਣਗੀਆਂ ਫੋਟੋਗ੍ਰਾਫ, ਵੀਡੀਓਜ਼। ਇਵੈਂਟ ਜਿਹੜਾ ਹੈ ਉਹ ਪ੍ਰਾਈਡ ਅੰਮ੍ਰਿਤਸਰ ਕਰਕੇ ਕੋਈ ਹੈ ਜਿਹੜੀ ਸੰਸਥਾ ਜਾਂ ਉਹ ਕੋਈ ਉਹ ਕਰਵਾ ਰਹੀ ਹੈ ਤੇ ਇਹਦਾ ਵਿਰੋਧ ਜਿਹੜਾ ਹੋਣਾ ਸ਼ੁਰੂ ਹੋ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਿੱਖ ਜਥੇਬੰਦੀਆਂ, ਸਮਾਜ ਸੇਵੀਆਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਅਜਿਹੇ ਜਿਹੜੇ ਇਵੈਂਟ ਹੈ ਉਹ ਗੁਰੂ ਨਗਰੀ ਦੇ ਵਿੱਚ ਖਾਸ ਕਰਕੇ ਨਹੀਂ ਹੋਣੇ ਚਾਹੀਦੇ। ਅਜਿਹੇ ਇਵੈਂਟ ਦੇ ਵਿਰੋਧ ਦੇ ਵਿੱਚ ਹੀ ਸਾਡੇ ਨਾਲ ਸਮਾਜ ਸੇਵੀ ਨੇ ਸੋਨੂ ਜੰਡਿਆਲਾ ਜੀ, ਜਿਹੜੇ ਅਕਸਰ ਹੀ ਆਪਾਂ ਵੀਡੀਓਜ਼ ਦੇ ਵਿੱਚ ਜਿਨ੍ਹਾਂ ਨੂੰ ਵੇਖਦੇ ਰਹਿੰਦੇ ਆ ਤੇ ਬੜੇ ਗੰਭੀਰ ਮੁੱਦਿਆਂ ਤੇ ਗੱਲ ਕਰਦੇ ਨੇ। ਆਪਾਂ ਪੁੱਛ ਲੈਂਦੇ ਹਾਂ, ਅੱਜ ਇਹਨਾਂ ਨੇ ਵੀ ਵਿਰੋਧ ਦੇ ਵਾਸਤੇ ਸਾਨੂੰ ਸੱਦਿਆ ਹੈ, ਕੀ ਕਹਿਣਾ ਚਾਹੁੰਦੇ ਹੋ ਭਾਜੀ?
ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਤੇ ਮੈਂ ਕੁਝ ਨਹੀਂ ਚਾਹੁੰਦਾ, ਮੈਂ ਤੇ ਵੇਟ ਕਰਨ ਡਿਆ ਵੀ ਬੱਸ ਆਉਣ ਤੇ ਅਸੀਂ ਤੇ ਤਿਆਰੀ ਕੀਤੀ ਵੀ ਆ ਫੁੱਲ ਫੁੱਲ ਲੱਗੇ ਆ ਤੇ ਸਵਾਗਤ ਕੀਤਾ ਜਾਵੇ। ਜਿਹੜੇ ਬੰਦੇ ਦੀ ਜੁਰਤ ਆ ਕਿ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਵਸਾਈ ਹੋਈ ਦੇ ਵਿੱਚ ਇੱਥੇ ਆ ਕੇ ਗੰਦ ਪਾਉਣ ਦੀ ਸੋਚ ਕਿੱਦਾਂ ਲਈ? ਔਰ ਇਤਿਹਾਸ ਪੜ੍ਹ ਲਵੇ ਪਹਿਲਾਂ, ਇੱਥੇ ਬੜੇ ਬੜੇ ਅਬਦਾਲੀ ਵਰਗੇ, ਮੱਸੇ ਰੰਗੜ ਵਰਗੇ ਆਏ ਤੇ ਇਤਿਹਾਸ ਪੜ੍ਹ ਕੇ ਆਇਓ ਜਿੰਨੇ ਆਉਣਾ। ਇੱਥੇ ਕਿਸੇ ਤੁਹਾਡੀ ਹਿਫਾਜ਼ਤ ਨਹੀਂ ਕਰਨੀ, ਜਿੰਨੇ ਵੀ ਆਉਣਾ ਵਾ ਇਹ ਸੋਚ ਕੇ ਆਇਓ ਵੀ ਅਸੀਂ ਚੱਲੇ ਆ ਤੇ ਮੁੜ ਕੇ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ, ਇਹ ਸੋਚ ਕੇ ਆਇਓ ਬਸ। ਇਹ ਗੱਲ ਮੈਂ ਦੱਸੂ, ਜ਼ਿਆਦੀ ਨਹੀਂ।
ਸੋਨੂ ਜੀ, ਕਾਨੂੰਨੀ ਅਧਿਕਾਰ ਉਹਨਾਂ ਨੂੰ ਮਿਲ ਚੁੱਕਾ ਹੈ, ਕਾਨੂੰਨੀ ਅਖਤਿਆਰ ਮਿਲ ਚੁੱਕੇ ਨੇ, ਫਿਰ ਆਪਾਂ ਕਿਸ ਜਿਹੜਾ ਤੱਥਾਂ ਦੇ ਆਧਾਰ ਤੇ ਉਹਨਾਂ ਦਾ ਵਿਰੋਧ?
ਬਿਲਕੁਲ, ਮੈਂ ਕਿਹਾ ਜੀ ਜੋ ਮਰਜ਼ੀ ਮਿਲ ਗਿਆ, ਮੈਂ ਨਹੀਂ ਮੰਨਦਾ ਇਹ ਚੀਜ਼ ਨੂੰ। ਉਹ ਮਗਰ ਵੇਖ ਲਓ ਕੀ ਆ, ਇਹ ਉਹ ਸ਼ਹੀਦਾਂ ਦੀਆਂ ਯਾਦਗਾਰਾਂ ਤੇ ਉਹਨਾਂ ਸ਼ਹੀਦਾਂ ਦੇ ਨਾਂ ਲਿਖੇ ਜਿਨ੍ਹਾਂ ਦਾ ਖੂਨ ਡੁੱਲਿਆ ਇਸ ਧਰਤੀ ਤੇ। ਇਹ ਪਵਿੱਤਰ ਸ਼ਹਿਰ ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ, ਨਾ ਤੇ ਇੱਥੇ ਕੰਮ ਚੱਲਣੇ ਤੇ ਨਾ ਬਰਦਾਸ਼ਤ ਕਰਨੇ ਅਸੀਂ। ਜੋ ਮਰਜ਼ੀ ਕੋਈ ਕਵੇ ਤੇ ਜੋ ਮਰਜ਼ੀ ਇਹਨਾਂ ਨੂੰ ਕੋਈ ਪਰਮਿਸ਼ਨ ਦੇਵੇ ਤੇ ਕੋਈ ਨਾ ਦੇਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਇਹ ਸਾਹ ਚੱਲਦੇ ਰਹਿਣਗੇ ਤੇ ਆਖਰੀ ਸਾਹ ਤੱਕ ਜਿਹੜਾ ਇਸ ਨਗਰੀ ਦੇ ਨਾਲ ਔਰ ਇੱਥੋਂ ਦੀ ਧਰਤੀ ਦਾ ਜਿਹੜਾ ਕਰਜ਼ਾ ਉਹ ਉਤਾਰ ਕੇ ਜਾਵਾਂਗੇ। ਇਹ ਗੰਦ ਅਸੀਂ ਪੈਣ ਨਹੀਂ ਦੇਣਾ। ਕੀ ਤੁਸੀਂ ਬੱਚਿਆਂ ਨੂੰ ਪ੍ਰੇਰਨਾ ਦੇ ਰਹੇ ਹੋ?
ਅੱਛਾ, ਇਹ ਤੁਹਾਨੂੰ ਪਿੱਛੇ ਟੋਕਦੇ ਮੈਂ।
ਇਹ ਕੱਲ ਨੂੰ, ਗਿੱਲ ਸਾਹਿਬ ਮੇਰੀ ਗੱਲ ਸੁਣੋ, ਕੱਲ ਨੂੰ ਇਹ ਜਿੰਨੇ ਵੀ ਆ ਟੈਂਪੂ ਇਕੱਠੇ ਹੋ ਕੇ ਕਹਿਣਗੇ ਸਾਨੂੰ ਟੈਂਪੂ ਸਥਾਨ ਬਣਾ ਦਿਓ, ਤੇ ਫਿਰ ਅਸੀਂ ਮਤਲਬ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਾਂਗੇ?
ਨਹੀਂ, ਮੈਂ ਜਿਹੜੀ ਗੱਲ ਪੁੱਛਣੀ ਚਾਹੁੰਦਾ, ਕਿਉਂਕਿ ਗੇ ਪਰੇਡ ਦੀ ਗੱਲ ਕਰਦੇ ਆ, ਤੁਸੀਂ ਇੱਕ ਲਫ਼ਜ਼ ਬੋਲ ਦਿੱਤਾ ਟੈਂਪੂ, ਅਸਲ ਦੇ ਵਿੱਚ ਗੇ ਹੈ ਕੀ?
ਵੇਖੋ, ਇਹਨਾਂ ਨੂੰ ਕੋਈ ਤੇ ਕਹਿੰਦਾ ਟੈਂਪੂ, ਕੋਈ ਇਹਨਾਂ ਨੂੰ ਛੂਲੇ ਕਹਿੰਦਾ, ਕੋਈ ਵੇਸਣ ਤੇ ਕੋਈ ਸਾਈਕਲ ਤੇ ਕੋਈ ਕੁਛ ਕਹਿੰਦਾ, ਜਿਹੜੇ ਮਰਜ਼ੀ ਨਾਂ ਨਾਲ ਤੁਸੀਂ। ਇਹਨਾਂ ਦੀ ਤਾਦਾਦ ਬੜੀ ਗਿਣਤੀ ਨਾਲ ਤੇਜ਼ੀ ਨਾਲ ਵੱਧ ਰਹੀ ਔਰ ਇਹ ਬੱਚਿਆਂ ਨੂੰ ਗਲਤ ਦਿਸ਼ਾ ਦੇ ਰਹੇ।
ਅੱਛਾ, ਇੱਕ ਜਿਹੜੇ ਉਹਨਾਂ ਨੇ ਵੀਡੀਓ ਸਪਾਂਸਰ ਲਾਈ ਜਾ ਰਹੀ ਆ, ਉਹਦੇ ਵਿੱਚ ਖਾਸ ਕਰਕੇ ਪੱਗਾਂ ਬੰਨੀਆਂ ਹੋਈਆਂ ਨੇ ਸਰਦਾਰ ਮੁੰਡੇ ਨੇ।
ਤਾਂ ਹੀ ਮੈਂ ਆਇਆ, ਪੱਗਾਂ ਬੰਨੀਆਂ ਨਾ ਜਿਹੜੀਆਂ, ਉਹਨਾਂ ਕਰਕੇ ਆਇਆ। ਉਹ ਪੱਗਾਂ ਨਾ, ਉਹਨਾਂ ਪੱਗਾਂ ਨਾਲ ਇਹਨਾਂ ਨੂੰ ਬੰਨਣਾ ਇੱਥੇ ਅਸੀਂ। ਇਹ ਪੱਗ ਦਾ ਮਤਲਬ ਪਤਾ ਕੀ ਹੈ?
ਇਹ ਪੱਗ ਅਸੀਂ ਸਿਰ ਦੇ ਕੇ ਲਈ ਆ ਦਸਵੇਂ ਪਾਤਸ਼ਾਹ ਨੂੰ, ਇਦਾਂ ਨਹੀਂ ਮਿਲੀ ਸਿੱਖੀ। ਇਹ ਗੰਦਿਆਂ ਨੇ ਜਾਣ ਬੁੱਝ ਕੇ ਸਿਰ ਤੇ ਪੱਗਾਂ ਬੱਧੀਆਂ ਬਦਨਾਮ ਕਰਨ ਦੇ ਲਈ ਸਿੱਖਾਂ ਨੂੰ, ਕਿ ਸਿੱਖਾਂ ਦੇ ਮੁੰਡੇ ਇਦਾਂ ਦੇ ਹੁੰਦੇ ਆ। ਸਿੱਖ ਕੌਮ ਸੂਰਬੀਰ ਯੋਧਿਆਂ ਦੀ ਕੌਮ ਆ ਔਰ ਚੜ੍ਹਦੀ ਕਲਾ ਵਾਲੀ ਕੌਮ ਆ। ਇਹਨਾਂ ਲੰਡੂਆਂ ਨੂੰ ਕੀ ਪਤਾ, ਇਹ ਗੰਦ ਜੰਮ ਤੇ ਇਹਨਾਂ ਦੇ ਮਾਂ ਪਿਓਾਂ ਨੇ, ਉਹਨਾਂ ਨੂੰ ਨਹੀਂ ਸ਼ਰਮ ਆਉਂਦੀ। ਇਹ ਗੰਦ ਆ ਔਰ ਗੰਦ ਜਿਹੜਾ ਵਾ ਉਹ ਸਮਾਜ ਦੇ ਵਿੱਚ ਗੰਦਗੀ ਹੀ ਪਾ ਸਕਦਾ, ਉਹ ਅਸੀਂ ਇੱਥੇ ਪੈਣ ਨਹੀਂ ਦੇਣਾ। ਜਿੰਨੇ ਵੀ ਇਹ ਇਵੈਂਟ ਕਰਾਉਣਾ ਜਾਂ ਕਦੇ ਸਪਾਂਸਰ ਕਰਨਾ, ਉਹ ਨਾਲ ਕੋਈ ਵਧੀਆ ਜਿਹਾ ਇੱਕ ਹਸਪਤਾਲ ਵੀ ਵੇਖ ਲਿਓ ਤੇ ਲੋਹੇ ਦੀ ਜੈਕਟ ਪਾ ਕੇ ਮਾਰ ਮਾਰ ਜੁੱਤੀਆਂ ਤੁਹਾਡਾ ਧੂੰ ਕੱਢ ਦਿਆਂਗੇ ਇੱਥੇ। ਤੁਸੀਂ ਪੈਰ ਵੀ ਰੱਖ ਕੇ ਵਿਖਾਏ ਹੋਏ, ਇਹ ਤੁਹਾਡੇ ਪਿਓ ਨੇ ਬਣਾਈ ਆ ਜਗ੍ਹਾ ਇਹ ਹੈਂ? ਏਡੇ ਏਡੇ ਸ਼ਹੀਦਾਂ ਦੇ ਇੱਥੇ ਯਾਦਗਾਰਾਂ ਵਿੱਚ ਤੁਸੀਂ ਵੜ ਕੇ ਵਿਖਾਓ, ਤੁਹਾਨੂੰ ਇਹਨਾਂ ਰੁੱਖਾਂ ਦੇ ਨਾਲ ਹੀ ਬੰਨ ਬੰਨ ਨਾਲ ਜੁੱਤੀਆਂ ਮਾਰੀਆਂ, ਤੁਹਾਡੀ ਪਰੇਡ ਕਰਾਈ ਤੇ ਫਿਰ ਯਾਦ ਕਰਿਓ, ਨਾਲ ਹੀ ਗੰਦਾ ਨਾਲਾ, ਇਹਦੇ 'ਚ ਗੋਤੇ ਦੇ ਦੇ ਤੁਹਾਨੂੰ ਪੁੱਤ ਬਣਾਵਾਂਗੇ। ਇੱਥੇ ਆਓ ਤੇ ਸਹੀ, ਤੁਹਾਡੀ ਕਰਾਵਾਂਗੇ ਪਰੇਡ, ਆਓ।
ਅੱਛਾ, ਨਹੀਂ, ਇਹ ਹੋਰਨਾਂ ਸਟੇਟਾਂ ਦੇ ਵਿੱਚ, ਹੋਰ ਸ਼ਹਿਰਾਂ ਦੇ ਵਿੱਚ ਕਾਫੀ ਇਹਨਾਂ ਦੀਆਂ ਜਿਹੜੇ ਇਵੈਂਟ ਹੋ ਚੁੱਕੇ ਆ। 2023 22 ਦੇ ਜਿਹੜੇ ਮੈਂ ਇਹਨਾਂ ਦੀ ਪ੍ਰੋਫਾਈਲ ਵੇਖੀ ਆ, ਉਹਦੇ ਤੇ ਕਾਫੀ ਇਵੈਂਟ ਦੀ ਜਿਹੜੀਆਂ ਫੋਟੋਗ੍ਰਾਫਸ ਪਏ ਨੇ, ਉੱਥੇ ਵਿਰੋਧ ਨਹੀਂ ਹੋਇਆ। ਆਖਰ ਅੰਮ੍ਰਿਤਸਰ 'ਚ ਅੱਜ ਵਿਰੋਧ ਕਿਉਂ?
ਬਾਬਾ ਜੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਅੰਮ੍ਰਿਤਸਰ ਨਾਲ ਮਿਲਾਈ ਜਾਂਦੇ ਸਾਰੇ ਦੇਸ਼ ਨੂੰ? ਅੰਮ੍ਰਿਤਸਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਇੱਥੇ ਚਰਨ ਪਏ ਆ, ਇੱਥੇ ਕਿੰਨੇ ਗੁਰੂ ਪੀਰ ਪੈਗੰਬਰਾਂ ਦੇ ਚਰਨ ਪਏ ਆ। ਇਹ ਧਰਤੀ ਕਿਹਦੀ ਆ? ਇਸ ਧਰਤੀ ਲਈ ਬਾਬਾ ਦੀਪ ਸਿੰਘ ਮਹਾਰਾਜ ਨੇ ਕਿੱਡਾ ਤਕੜਾ ਪ੍ਰਣ ਪੂਰਾ ਕੀਤਾ। ਤੁਸੀਂ ਇਸ ਧਰਤੀ ਤੇ ਗੰਦ ਲਿਆਉਣਾ ਵਾ, ਇੱਥੇ ਕੀ ਕਰਦੇ ਤੁਸੀਂ? ਇਹ ਧਰਤੀ ਕਿਹਦੀ ਆ? ਸ਼ਹੀਦਾਂ ਸਿੰਘਾਂ ਦੀ ਧਰਤੀ ਆ, ਇਹ ਯੋਧਿਆਂ ਦੀ ਧਰਤੀ ਆ। ਇਹ ਬਿਆਸ ਤੋਂ ਪਰੇ ਪਰੇ ਜਿੱਥੇ ਮਰਜ਼ੀ ਖੇਹ ਖਾਣ, ਇੱਥੇ ਪੰਜਾਬ ਦੀ ਧਰਤੀ ਤੇ ਕੋਈ ਇਹੋ ਜਿਹੇ ਗੰਦੇ ਬੰਦਿਆਂ ਲਈ ਜਗ੍ਹਾ ਨਹੀਂ ਹੈਗੀ। ਮੈਂ ਤੁਹਾਨੂੰ ਇਹ ਗੱਲ ਦੱਸਾਂ, ਪੰਜਾਬ ਜਿਹੜਾ ਸੂਰਬੀਰ ਯੋਧਿਆਂ ਨਾਲ ਜਾਣਿਆ ਜਾਂਦਾ ਕਿ ਟੈਂਪੂਆਂ ਨਾਲ ਜਾਣਿਆ ਜਾਂਦਾ? ਤੁਸੀਂ ਉਹ ਟੈਂਪੂਆਂ ਨੂੰ ਦੱਸੋ ਕੰਪੈਰੀਜ਼ਨ ਕਰੀ ਜਾਂਦੇ, ਸਾਡੇ ਸ਼ਹਿਰ 'ਚ ਟੈਂਪੂਆਂ ਦਾ ਕੀ ਕੰਮ ਇੱਥੇ? ਇਹ ਬੰਦਿਆਂ ਦਾ ਬਿਲਕੁਲ ਸਾਡੇ ਸ਼ਹਿਰ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਹੀ ਇਹਨਾਂ ਨੂੰ ਇੱਥੇ ਗੰਦ ਪਾਉਣ ਦੇਣਾ। ਅਸੀਂ ਇੱਥੇ ਆਪਣੇ ਸਕੂਲ ਦੇ ਬੱਚੇ ਆਉਂਦੇ ਆ, ਹੋਰ ਇੱਥੇ ਲੋਕ ਸੈਰ ਕਰਨ ਆਉਂਦੇ, ਕੀ ਉਹਨਾਂ ਨੂੰ ਅਸੀਂ ਪ੍ਰਭਾਵਿਤ ਕਰਾਂਗੇ ਇਹਨਾਂ ਗੰਦਿਆਂ ਤੋਂ? ਇਹ ਤੇ ਗੰਦ ਆ, ਸਮਾਜ ਦੇ ਵਿੱਚ ਨਾ ਗੰਦ ਪਿਆ, ਗੰਦੀਆਂ ਵੀਡੀਓ ਬਣਾ ਬਣਾ ਕੇ ਜੋ ਇਹਨਾਂ ਨੇ ਲੱਚਰਤਾ ਫੈਲਾਈ ਆ, ਐਡਾ ਇਹਨਾਂ ਨੇ ਯੂਥ ਨੂੰ ਪੁੱਠੇ ਬੰਨੇ ਲਾਤਾ। ਇਹ ਤੁਸੀਂ ਦੇਖੋ ਵੀਡੀਓ ਦੇ ਵਿੱਚ ਕਿਹੜੇ ਟਸ਼ਨ ਕਰਦੇ ਆ, ਪੱਗ ਬੰਨ੍ਹ ਕੇ ਇਹ ਸ਼ੋਭਾ ਦਿੰਦੀਆਂ ਗੱਲਾਂ ਦਾ।
ਇਹ ਸ਼ੋਭਾ ਨਹੀਂ ਦਿੰਦੀਆਂ ਯਾਰ। ਸਾਡੇ ਖੂਨ ਦੇ ਵਿੱਚ ਤਾਂ ਸੂਰਬੀਰ ਦਾ ਖੂਨ ਹੈ, ਪਰ ਇਹ ਕਿੱਧਰ ਨੂੰ ਤੁਰ ਪਏ ਯਾਰ? ਇਹ ਤਾਂ ਮਤਲਬ ਤੁਹਾਨੂੰ ਸ਼ਰਮ ਚਾਹੀਦੀ ਆ, ਜਾਂ ਤੇ ਪੱਗਾਂ ਲਵਾ ਦਿਓ, ਕਲੀਨ ਸ਼ੇਵ ਹੋ ਜਾਓ, ਜੋ ਮਰਜ਼ੀ ਕਰ ਲਓ।
ਇਹ ਪੱਗਾਂ ਲਾਹ ਲੈਣੀਆਂ, ਨਾ ਨਾ ਨਾ, ਨਹੀਂ ਨਹੀਂ, ਪੱਗਾਂ ਲਾਹ ਲੈਣੀਆਂ ਅਸੀਂ, ਤੁਸੀਂ ਆਉਣ ਤੇ ਦੋ, ਪੱਗਾਂ ਲਾਹ ਲੈਣੀਆਂ ਵਾ। ਇਹਨਾਂ ਕੁੱਤਿਆਂ ਦਾ ਪੱਗਾਂ ਨਾਲ ਕੀ ਲੈਣਾ ਦੇਣਾ? ਇਹ ਤੇ ਸਿਰਫ ਉਹ ਭੇਸ ਬਣਾ ਕੇ ਆਉਂਦੇ ਨੇ ਵੀ ਸਾਨੂੰ ਕੋਈ ਕੁੱਟੇ ਨਾ, ਦਸਤਾਰ ਬੰਨ੍ਹ ਲਾਂਗੇ ਤੇ ਸਾਨੂੰ ਕੋਈ ਕੱਕੂ ਨਾ। ਤੇ ਤੁਸੀਂ ਪੁੱਤ ਤੁਹਾਨੂੰ ਛਿੱਤਰ ਫੇਰਨ ਵਾਲੇ ਵੀ ਪੱਗਾਂ ਵਾਲੇ ਹੋਣਗੇ। ਤੁਸੀਂ ਆਓ ਅਗਾੜੀ, ਤੁਹਾਨੂੰ ਦੱਸਾਂਗੇ ਵੀ ਸਰਦਾਰ ਤੇ ਅਸਰਦਾਰ ਇਹਨਾਂ ਦੋਵਾਂ 'ਚ ਫਰਕ ਕੀ ਹੁੰਦਾ। ਤੁਸੀਂ ਆਓ ਸਹੀ, ਤੁਸੀਂ ਜਿਹੜਾ ਇਹ ਅੰਮ੍ਰਿਤਸਰ ਦੀ ਧਰਤੀ ਨੂੰ ਚੈਲੰਜ ਕਰਕੇ ਆਉਣਗੇ, ਤੁਸੀਂ ਆਓ, ਤੁਹਾਡਾ ਸਵਾਗਤ ਕਰਨ ਲਈ ਅਸੀਂ ਖਲੋਤੇ ਆ। ਆਣ ਮਿਲੋ ਸੱਜਣੋ, ਛਿੱਤਰ ਲੋਹੇ ਦੇ ਬਣਾ ਕੇ ਰੱਖੇ ਅਸੀਂ, ਆਓ ਸਹੀ, ਮਾਰ ਮਾਰ ਜੁੱਤੀਆਂ ਤੁਹਾਡਾ ਧੂੰ ਕੱਢ ਦਾਂਗੇ। ਇੱਕ ਵਾਰੀ ਪੈਰ ਰੱਖੋ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ, ਆਓ ਸਹੀ ਇੱਕ ਵਾਰੀ।
ਅੱਛਾ, ਜਿਹੜੇ ਇਹਨਾਂ ਦੇ ਸਪੋਰਟਰ ਆ, ਜਿਹੜੇ ਇਹਨਾਂ ਦੇ ਸਪਾਂਸਰ ਨੇ,
ਲੈ ਕੇ ਆਓ ਸਪੋਰਟਰ ਵੀ ਲੈ ਕੇ ਆਓ, ਬੱਸਾਂ ਲੈ ਕੇ ਆਓ, ਨਾਲ ਤੁਹਾਨੂੰ ਭਰ ਭਰ ਕੇ ਲੰਮੇ ਪਾ ਪਾ ਕੇ ਪੁੱਤ ਘੱਲਾਂਗੇ। ਆਓ ਸਹੀ ਤੁਸੀਂ, ਤੁਹਾਨੂੰ ਹਰ ਫੈਸਿਲਿਟੀ ਉਹ ਦੇਵਾਂਗੇ, ਤੁਸੀਂ ਇੱਕ ਵਾਰੀ ਬਸ ਇੱਥੇ ਪੈਰ ਪਾ ਕੇ ਵਿਖਾਓ।
ਇਹ ਮਤਲਬ ਇੱਥੇ ਆ ਕੇ ਪਰੇਡ ਕਰੋ, ਫਿਰ ਤੁਹਾਡੀ ਇਹੋ ਜਿਹੀ ਪਰੇਡ ਕਰਕੇ ਘੱਲਾਂਗੇ। ਲੋਕ ਵੀ ਅੰਮ੍ਰਿਤਸਰ ਦੇ ਜਿਹੜੇ ਆ ਨਾ, ਉਹਨਾਂ ਲੋਹੇ ਦੇ ਡੰਡੇ ਬਣਾ ਕੇ ਰੱਖੇ ਆ ਔਰ ਲੋਹੇ ਦੇ ਛੱਤਰ ਲਿਆ ਕੇ ਰੱਖੇ ਆ, ਤੇ ਤੁਸੀਂ ਵੀ ਉਹ ਮੁਗਲਾਂ ਵਾਲੀਆਂ ਜੈਕਟਾਂ ਪਾ ਕੇ ਆਏ ਜਿਹੜੀਆਂ ਜੰਗ 'ਚ ਜਾਂਦੇ ਹੁੰਦੇ ਸੀ ਨਾ ਲੋਹੇ ਦੀਆਂ ਪਾ ਕੇ, ਉਹ ਪਾ ਕੇ ਆਏ ਹੋ। ਤੁਹਾਡੇ ਲਈ ਅਸੀਂ ਇੱਥੇ ਬੈਠੇ ਆ, ਤੁਸੀਂ ਆਓ ਸਹੀ, ਇੱਥੇ ਪੰਜ ਸੱਤ ਪਿਟਬੁਲ ਲੈ ਕੇ ਆਵਾਂਗੇ, ਤੁਹਾਡੇ ਮਗਰ ਛੱਡਾਂਗੇ, ਤੁਹਾਨੂੰ ਪਤਾ ਲੱਗ ਜੂ ਗੰਦ ਪਾਈਦਾ ਕਿੱਦਾਂ, ਠੁਮਕੇ ਲਾਈਦੇ ਕਿੱਦਾਂ।
ਅੱਛਾ, ਨਹੀਂ ਸੋਨੂ ਜੀ, ਇਹ ਜਿਸ ਤਰੀਕੇ ਦਾ ਕੋਈ ਵੀ ਇਵੈਂਟ ਹੁੰਦਾ ਹੈ, ਉਹਦੀ ਪਰਮਿਸ਼ਨ ਲੈਣੀ ਪੈਂਦੀ ਆ, ਤਾਂ ਨੈਚੁਰਲੀ ਇਹਨਾਂ ਨੇ ਪਰਮਿਸ਼ਨ ਲਈ ਹੋਊਗੀ ਪ੍ਰਸ਼ਾਸਨ ਦੇ ਕੋਲੋਂ, ਤਾਂ ਪ੍ਰਸ਼ਾਸਨ ਨੇ ਪਰਮਿਸ਼ਨ ਦਿੱਤੀ ਵੀ ਹੋਊਗੀ। ਇਹ ਸਰਕਾਰੀ ਜਿਹੜੀ ਆ ਜਗ੍ਹਾ ਹੈ, ਇੱਥੇ ਇਵੈਂਟ ਕਰਾਉਣ ਵਾਸਤੇ ਨੈਚੁਰਲੀ ਆ ਕਿ ਡੀਸੀ ਤੋਂ ਪਰਮਿਸ਼ਨ ਲੈਣੀ ਪਵੇਗੀ ਜਾਂ ਪ੍ਰਸ਼ਾਸਨ
ਜੀ, ਡੀਸੀ ਸਾਹਿਬ ਨੂੰ ਮਿਲਾਂਗੇ ਅਸੀਂ। ਤੁਸੀਂ ਮੈਨੂੰ ਦੱਸੋ ਵੀ ਡੀਸੀ ਸਾਹਿਬ ਜਾਂ ਪ੍ਰਸ਼ਾਸਨ ਅਲਾਉ ਕਰਦਾ ਵੀ ਇੱਥੇ ਗੰਦ ਪਾਇਆ ਜਾਵੇ, ਲੋਕਾਂ ਦੇ ਬੱਚਿਆਂ ਨੂੰ ਗਲਤ ਬੰਨੇ ਲਾਇਆ ਜਾਵੇ, ਸ਼ਹੀਦਾਂ ਦੀ ਕਿਤੇ ਯਾਦਗਾਰ ਕੋਈ ਬਣੀ ਹੋਵੇ ਤੇ ਡੀਸੀ ਸਾਹਿਬ ਕਿੱਦਾਂ ਪਰਮਿਸ਼ਨ ਦੇ ਦੇਣਗੇ ਉੱਥੇ ਇਹਨਾਂ ਗੰਦੇ ਬੰਦਿਆਂ ਨੂੰ ਗੰਦ ਪਾਉਣ ਦੇ ਲਈ? ਨਾ ਇਹ ਬੰਦੇ ਤੇ ਨਾ ਇਹ ਜਨਾਨੀਆਂ। ਮੈਨੂੰ ਤੇ ਗਿੱਲ ਸਾਹਿਬ ਸ਼ਰਮ ਆਉਣ ਡਈ ਆ ਵੀ ਮੈਂ ਕਿਹੜੇ ਬੰਦਿਆਂ ਲਈ ਬੋਲਣ ਡਿਆ, ਨਾ ਉਹ ਬੰਦੇ ਨਾ ਜਨਾਨੀਆਂ, ਮਤਲਬ ਇਹਨਾਂ ਬੰਦਿਆਂ ਲਈ ਬੋਲਣ ਡਿਆ। ਅਸੀਂ ਚੰਗੇ ਭਲੇ ਬੰਦੇ, ਸਾਡੇ ਕੋਈ ਕਿਰਦਾਰ ਆ, ਸਾਡੀ ਕੋਈ ਸਮਾਜ ਨੂੰ ਦੇਣ ਆ, ਤੇ ਇਹਨਾਂ ਗੰਦ ਦੀ ਕੀ ਦੇਣ ਆ, ਇਹਨਾਂ ਦੇ ਲਈ ਇਹ ਬੋਲਣ ਡਿਆ। ਮੈਨੂੰ ਤੇ ਆਪਣੇ ਆਪ ਤੋਂ ਸ਼ਰਮ ਆਉਣ ਡਈ ਵੀ ਅੱਜ ਮੈਂ ਬੋਲਣ ਕਿਹਦੇ ਲਈ ਡਿਆ। ਕਿਤੇ ਨਾ ਕਿਤੇ ਇਹਨਾਂ ਨੂੰ ਜੁੱਤੀਆਂ ਦੀ ਘਾਟ ਹੈ ਔਰ ਲੋਕਾਂ ਨੂੰ ਜਿਹੜਾ ਸਮਝ ਆ ਗਈ, ਹੁਣ ਇਹਨਾਂ ਦੀ ਸੇਵਾ ਹੋਣੀ ਸ਼ੁਰੂ ਹੋ ਗਈ ਆ। ਜੋ ਇਹ ਗੰਦ ਪਾਉਂਦੇ ਆ ਕੈਮਰਿਆਂ ਤੇ, ਜੋ ਕੁਛ ਇਹ ਕਰਦੇ ਆ, ਤੁਹਾਨੂੰ ਵੀ ਪਤਾ ਵੀ ਕਿੱਥੋਂ ਤੱਕ ਜਾਇਜ਼ ਹੈ। ਗਿੱਲ ਸਾਹਿਬ, ਇਹ ਜੋ ਕੁਛ ਹੋ ਰਿਹਾ ਚੰਗਾ ਨਹੀਂ ਆ। ਇੱਕ ਕੈਮਰਾ ਮੇਰਾ ਭਰਾ ਨਾ ਨਾਲ ਹੀ ਮੇਰੇ ਆ ਜਾਓ ਤੇ ਉਹ ਸਾਹਮਣੇ ਵਿਖਾਓ।
ਮੈਂ ਇੰਟਰੋਡਿਊਸ ਕਰਾਉਣਾ ਚਾਹੁੰਦਾ ਥੋੜਾ ਜਿਹਾ, ਪਵਨ ਜੀ ਵੀ ਨਾਲ ਸਾਡੇ ਨਾਲ, ਆਪਾਂ ਇਹਨਾਂ ਤੋਂ ਵੀ ਪੁੱਛ ਲੈਂਦੇ ਆ, ਇਹ ਕਿਸ ਤਰੀਕੇ ਨਾਲ ਦੇਖਦੇ ਹੋ ਭਾਜੀ ਜਿਹੜਾ ਇਵੈਂਟ ਹੋ ਰਿਹਾ ਹੈ?
ਦੇਖੋ ਗਿੱਲ ਸਾਹਿਬ, ਜਿਹੜਾ ਗੁਰੂ ਨਗਰੀ ਅੰਮ੍ਰਿਤਸਰ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਔਰ ਸਾਡਾ ਸਕਾਫਤ, ਸਾਡਾ ਕਲਚਰ, ਸਾਡੀ ਤਾਰੀਖ ਨੂੰ ਡਿਸਟੋਰਟ ਕਰਨ ਵਾਸਤੇ, ਸਾਡੀ ਸ਼ਾਨ ਮੱਤੇ ਇਤਿਹਾਸ ਨੂੰ, ਸਾਡੇ ਪੰਜਾਬੀਆਂ ਦੀ ਜੰਗਜੂ ਕੌਮ ਨੂੰ ਬਦਨਾਮ ਕਰਨ ਵਾਸਤੇ ਮੈਂ ਕਹਾਂਗਾ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇੱਕ ਇਦਾਂ ਦਾ ਨੈਰੇਟਿਵ ਸਿਰਜਿਆ ਜਾ ਰਿਹਾ, ਪ੍ਰੋਪੇਗੈਂਡਾ ਬਣਾਇਆ ਜਾ ਰਿਹਾ, ਜਿਹਦੇ ਵਿੱਚ ਮੀਡੀਆ ਦੇ ਚੈਨਲਸ ਦੀ ਹਰ ਜਗ੍ਹਾ ਸੁਰਖੀ ਬਣ ਗਈ ਆ ਕਿ ਅੰਮ੍ਰਿਤਸਰ ਦੇ ਵਿੱਚ LGBTQ parade ਹੋਣ ਜਾ ਰਹੀ ਹੈ, ਗੇ ਪਰੇਡ ਹੋਣ ਜਾ ਰਹੀ ਹੈ। ਉਹਦੇ ਵਿੱਚ LGBTQ ਦਾ ਮਤਲਬ ਹੈ lesbian, gay, bisexual, transgender and queer। ਇਹਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਆਪਣਾ
ਪੰਜਾਬੀ ਚ ਕਹਿ ਲਈਏ ਸਮਲਿੰਗੀ ਵਗੈਰਾ ਹੈ ਨਾ।
ਹਾਂ, ਤੇ ਉਹ ਆਪਣੀਆਂ ਇੱਥੇ ਪਰੇਡ ਕਰਨਗੇ, ਓਪਨ ਦੇ ਵਿੱਚ ਆਪਣੇ ਲੋਕਾਂ ਨੂੰ ਮਿਲਣਗੇ, ਇੰਜੋਏ ਕਰਨਗੇ, ਫੈਸਟੀਵਲ ਕ੍ਰੀਏਟ ਕਰਨਗੇ ਔਰ ਬਹੁਤ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਵਿਚਾਰ ਚਰਚਾ ਵੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਆ। ਬਹੁਤ ਸਾਰੇ ਪੇਜਿਸ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਉਹ NGOs ਨੂੰ ਕਾਲ ਕਰ ਰਹੇ ਆ ਕਿ ਸਾਡੇ ਨਾਲ ਸਮਾਜ ਸੇਵੀ ਸੰਸਥਾਵਾਂ ਜੁੜ ਜਾਣ। ਉਹ ਮੀਡੀਆ ਹਾਊਸਿਸ ਨੂੰ ਅਪੀਲ ਕਰ ਰਹੇ ਆ ਕਿ ਤੁਸੀਂ ਆ ਕੇ ਸਾਡੇ ਇਸ ਇਵੈਂਟ ਨੂੰ ਕਵਰ ਕਰੋ। ਕਰੀਬ 27 ਅਪ੍ਰੈਲ ਨੂੰ ਇਹ ਦੱਸਿਆ ਜਾ ਰਿਹਾ। ਇਹ ਇਵੈਂਟ ਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਗੱਲ ਕਰ ਦਿੱਤੀ ਕਿ ਜਿਹੜੇ ਲੋਕ ਵਲੰਟੀਅਰ ਬਣਨਾ ਚਾਹੁੰਦੇ ਆ, ਉਹ ਵੀ ਸਾਹਮਣੇ ਆ ਜਾਣ, ਜਿਹੜੇ ਬ੍ਰਾਂਡ ਐਂਬੈਸਡਰ ਬਣਨਾ ਚਾਹੁੰਦੇ ਆ, ਉਹ ਵੀ ਸਾਹਮਣੇ ਆ ਜਾਣ। ਪਰ ਤੁਸੀਂ ਦੇਖਿਆ ਕਿ ਮੇਰੇ ਵੀਰ ਸੋਨੂ ਜੰਡਿਆਲਾ ਨੇ ਵੀ ਇਸ ਗੱਲ ਦੀ ਬਹੁਤ ਸਖਤ ਨਿੰਦਾ ਕੀਤੀ ਆ, ਮਜ਼ੱਮਤ ਕੀਤੀ ਆ, ਵਿਰੋਧ ਕੀਤਾ ਕਿ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦਾ ਇਤਿਹਾਸ ਸ਼ਾਨ ਮੱਤਾ ਇਤਿਹਾਸ ਹੈ। ਮਾਝੇ ਦੀ ਧਰਤੀ ਇੱਕ ਬੜੀ ਗਲੋਰੀਫਾਈਡ ਧਰਤੀ ਆ, ਉਹਦੇ ਉੱਤੇ ਜੇ ਇਦਾਂ ਦੇ ਇਵੈਂਟਸ ਹੋਣਗੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕਿੱਦਾਂ ਦਾ ਸੰਦੇਸ਼ ਔਰ ਮੈਸੇਜ ਜਾਊਗਾ? ਔਰ ਸਿੱਧਾ ਸਮਝ ਆ ਰਿਹਾ, ਜਿਵੇਂ ਤੁਸੀਂ ਗੱਲ ਹੀ ਕੀਤੀ, ਕਿ ਬਹੁਤ ਸਾਰੀਆਂ ਵੀਡੀਓਜ਼ ਇਦਾਂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਫਲੋਟ ਕਰ ਰਹੀਆਂ, ਜਿਹਦੇ ਵਿੱਚ ਇਸ ਗੇ ਪਰੇਡ ਦੇ ਮਾਮਲੇ ਵਿੱਚ ਜ਼ਿਆਦਾ ਲੋਕਾਂ ਨੂੰ ਪਗੜੀ ਦੇ ਵਿੱਚ ਦਰਸਾਇਆ ਗਿਆ, ਜਿਨ੍ਹਾਂ ਦੀ ਦਾੜ੍ਹੀ ਆ, ਪੱਗ ਬੰਨ੍ਹੀ ਗਈ ਆ, ਸਪੈਸੀਫਾਈ ਕਰਕੇ ਉਹਨਾਂ ਦੇ ਹੀ ਥੰਬਨੇਲਸ ਬਣਾਏ ਗਏ ਆ, ਉਹਨਾਂ ਨੂੰ ਹੀ ਸਾਹਮਣੇ ਦਰਸਾਇਆ ਗਿਆ ਕਿ ਜ਼ਿਆਦਾ ਪੱਗਾਂ ਵਾਲੇ, ਦਸਤਾਰਾਂ ਵਾਲੇ ਲੋਕ ਇਸ ਇਵੈਂਟ ਦੇ ਵਿੱਚ ਸ਼ਾਮਲ ਹੋਣਗੇ। ਇਹ ਵੀ ਕਿਤੇ ਨਾ ਕਿਤੇ ਸਾਡੇ ਦੇਸ਼ 'ਚ ਬਹੁਤ ਤਰ੍ਹਾਂ ਦੀਆਂ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਨੈਰੇਟਿਵ ਸਿਰਜੇ ਜਾਂਦੇ ਆ। ਇਹ ਵੀ ਮੇਰੀ ਨਜ਼ਰ ਦੇ ਨਜ਼ਦੀਕ ਇੱਕ ਇਦਾਂ ਦਾ ਨੈਰੇਟਿਵ ਔਰ ਇਦਾਂ ਦੀ ਵਿਚਾਰ ਚਰਚਾ ਸਾਹਮਣੇ ਆ ਰਹੀ ਆ, ਜਿਹਦੇ ਨਾਲ ਇਦਾਂ ਲੱਗ ਰਿਹਾ ਕਿ ਸ਼ਾਇਦ ਜਿਹੜਾ ਪਗੜੀ ਧਾਰ ਕੇ ਇਦਾਂ ਦੇ ਠੁਮਕੇ ਲਾ ਰਿਹਾ, ਇਦਾਂ ਦੇ ਡਾਂਸਸ ਕਰ ਰਿਹਾ, ਉਹ ਲੋਕ ਜ਼ਿਆਦਾ ਇਸ ਪਰੇਡ ਦੇ ਵਿੱਚ ਸ਼ਾਮਲ ਹੋ ਜਾਣਗੇ। ਸ਼ਾਇਦ ਪੰਜਾਬੀਆਂ ਦਾ ਰੁਝਾਨ ਇਹਨਾਂ ਗੱਲਾਂ ਵੱਲ ਵੀ ਜ਼ਿਆਦਾ ਹੋ ਗਿਆ।
ਇਸ ਗੱਲ ਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਕੋਈ ਏਜੰਸੀ, ਕੋਈ ਕਿੱਦਾਂ ਦਾ ਮਕਸਦ ਹੋਏਗਾ, ਕੌਣ ਲੋਕ ਹੋਣਗੇ ਜਿਹੜਾ ਇਹ ਨੈਰੇਟਿਵ ਜਿਹੜਾ ਹੈ ਸਿਰਜ ਰਹੇ ਨੇ ਅੰਮ੍ਰਿਤਸਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ?
ਦੇਖੋ, ਤੁਸੀਂ ਵੀ ਇਸ ਗੱਲ ਦੀ ਘੋਖ ਕੀਤੀ ਆ, ਜਾਂਚ ਪਰਖ ਕੀਤੀ ਆ ਕਿ ਬਹੁਤ ਸਾਰਿਆਂ ਦੇ ਨੰਬਰਸ ਜਿਹੜੇ ਉਹਨਾਂ ਦੀ ਸੋਸ਼ਲ ਮੀਡੀਆ ਸਾਈਟਸ ਆ, ਉਹ ਬਾਹਰਲੇ ਵਿਦੇਸ਼ੀ ਨੰਬਰਾਂ ਦੇ ਉੱਤੋਂ ਇਹ ਚੀਜ਼ਾਂ ਆਪਰੇਟ ਹੋ ਰਹੀਆਂ। ਇਹ ਪਰੇਡ 27 ਅਪ੍ਰੈਲ ਨੂੰ ਹੋਣੀ ਕਿ ਨਹੀਂ ਹੋਣੀ, ਸਾਡੇ ਸਮਾਜ ਸੇਵੀਆਂ ਨੇ ਇੱਥੇ ਹੋਣ ਦੇਣੀ ਕਿ ਨਹੀਂ ਹੋਣ ਦੇਣੀ, ਉਹ ਇੱਕ ਅਲੱਗ ਵਿਸ਼ਾ ਆ। ਪਰ ਇਹਦੇ ਪਿੱਛੇ ਜਿਹੜਾ ਬੈਕ ਐਂਡ ਤੋਂ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਵਿਦੇਸ਼ੀ ਨੰਬਰਾਂ ਦੇ ਉੱਪਰੋਂ, ਵਿਦੇਸ਼ੀ ਨੰਬਰਾਂ ਤੋਂ ਆਈਡੀਆਂ ਚੱਲ ਰਹੀਆਂ, ਉਹਦੇ ਉੱਪਰ ਪੋਸਟਰਸ ਜਾਰੀ ਕੀਤੇ ਜਾ ਰਹੇ ਆ ਔਰ ਸਾਰੇ ਸ਼ਹਿਰ ਦੇ ਵਿੱਚ ਚਰਚਾ ਆਮ ਹੋ ਗਈ ਆ ਕਿ ਅੱਜ ਹੁਣ ਇਹਨਾਂ ਅਗਲੇ ਮਹੀਨੇ ਦੇ ਵਿੱਚ, ਇਸ ਮਹੀਨੇ 27 ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਗੇ ਪਰੇਡ ਹੋਊਗੀ। ਸੋ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹਦੇ ਪਿੱਛੇ ਕੋਈ ਨਾ ਕੋਈ ਕੋਝੀਆਂ ਸਾਜ਼ਿਸ਼ਾਂ ਹੈਗੀਆਂ। ਗੁਰੂ ਨਗਰੀ ਅੰਮ੍ਰਿਤਸਰ ਇੱਕ ਬਾਰਡਰ ਸਿਟੀ ਆ, ਇੱਥੇ ਲੋਕ ਨਤਮਸਤਕ ਹੋਣ ਆਉਂਦੇ ਆ ਹਰਮੰਦਰ ਸਾਹਿਬ, ਲੱਖਾਂ ਦੀ ਤਾਦਾਦ 'ਚ ਡੇਲੀ ਟੂਰਿਸਟ ਆਉਂਦਾ, ਦੁਰਗਿਆਣਾ ਤੀਰਥ ਆਉਂਦਾ, ਲੋਕੀ ਬਾਰਡਰ ਤੇ ਫੌਜੀਆਂ ਦੀ ਬਹਾਦਰੀ ਦੀ ਪਰੇਡ ਤੱਕ ਦੇਖਣ ਜਾਂਦੇ ਆ। ਔਰ ਇਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਖੜੇ ਵੀ ਆ, ਉਹ ਵੀ ਜਲਿਆਂਵਾਲਾ ਬਾਗ ਦੀ ਸ਼ਹੀਦਾਂ ਦੀ ਯਾਦਗਾਰੀ ਦੇ ਸਰੂਪ ਦੇ ਉੱਤੇ ਇੱਕ ਮੈਮੋਰੀਅਲ ਬਣਾਇਆ ਗਿਆ। ਜੇ ਇਸ ਤਰ੍ਹਾਂ ਦੇ ਮੈਮੋਰੀਅਲਸ ਦੇ ਉੱਤੇ ਬੈਨਰਸ ਜਾਰੀ ਹੋਣਗੇ ਕਿ ਇੱਥੇ ਗੇ ਪਰੇਡ ਹੋਊਗੀ, ਇੱਥੇ LGBTQ parade ਹੋਊਗੀ, ਤੇ ਸਿੱਧਾ ਸਾਨੂੰ ਦਰਸਾ ਰਿਹਾ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਅਣਸੁਖਾਵੀਂ ਘਟਨਾ ਵਾਸਤੇ ਵੀ ਤਿਆਰੀ ਕੀਤੀ ਜਾ ਰਹੀ ਹੈ, ਕੁਝ ਨਾ ਕੁਝ ਪੰਜਾਬ ਦੀ ਛਵੀ ਨੂੰ ਢਾਹ ਲਾਉਣ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਇੱਥੋਂ ਸਿੱਧਾ ਸਮਝ ਆਉਂਦਾ ਕਿ ਜਿਹੜੀਆਂ ਸਾਡੇ ਪੰਜਾਬ ਸੂਬੇ ਵਾਸਤੇ ਜਿਹੜਾ ਭਲਾ ਨਹੀਂ ਚਾਹੁੰਦੇ ਲੋਕ, ਜਿਹੜੀ ਏਜੰਸੀਜ਼ ਚਾਹੁੰਦੀਆਂ ਕਿ ਪੰਜਾਬ ਦਾ ਨੁਕਸਾਨ ਹੋਵੇ, ਅੱਗੇ ਹੀ ਪੰਜਾਬ ਨੂੰ ਉੜਤਾ ਪੰਜਾਬ ਦਾ ਨਾਮ ਦੇ ਦਿੱਤਾ ਗਿਆ, ਉਸ ਤੋਂ ਬਾਅਦ ਪੰਜਾਬੀਆਂ ਨੂੰ ਨਸ਼ੇੜੀ ਕਿਹਾ ਗਿਆ, ਉਸ ਤੋਂ ਬਾਅਦ ਪੰਜਾਬੀਆਂ ਦੇ ਹੋਰ ਕਈ ਵੱਡੇ ਵੱਡੇ ਮਾਮਲੇ ਸਾਹਮਣੇ ਆ ਰਹੇ ਆ। ਔਰ ਇਸ ਵੇਲੇ ਗੇ ਪਰੇਡ ਹੋਣਾ ਅੰਮ੍ਰਿਤਸਰ ਦੇ ਵਿੱਚ, ਉਸ ਸਮੇਂ ਤਤਕਾਲੀਨ ਕੈਪਟਨ ਅਮਰਿੰਦਰ ਸਿੰਘ ਜਿਹੜੇ ਮੁੱਖ ਮੰਤਰੀ ਸੀ, ਉਹਨਾਂ ਨੇ ਇਹ ਮੈਮੋਰੀਅਲ ਬਣਾਇਆ ਸੀ। ਔਰ ਤੁਸੀਂ ਐਡਾ ਵੱਡਾ ਮਿਊਰਲ ਵੀ ਦੇਖ ਰਹੇ ਹੋ, ਇਹ ਉਸ ਸਮੇਂ ਇੱਕ ਬਹੁਤ ਵੱਡੇ ਇਤਿਹਾਸਕਾਰ ਵੀ ਨੇ ਅਰਬਿੰਦੋ ਘੋਸ਼, ਉਹਨਾਂ ਨੇ ਇਹ ਬਣਾਇਆ ਸੀ। ਲੱਖਾਂ ਰੁਪਏ, ਕਰੋੜਾਂ ਰੁਪਏ ਖਰਚ ਕੇ, ਕਰੀਬ 2-3 ਕਰੋੜ ਰੁਪਏ ਖਰਚ ਕੇ ਯਾਦਗਾਰ ਬਣਾਈ ਸੀ। ਇਸ ਲਈ ਨਹੀਂ ਸੀ ਬਣਾਈ ਗਈ ਕਿ ਇੱਥੇ ਗੇ ਪਰੇਡ ਹੋਵੇ ਜਾਂ ਜਿਹੜੇ ਗੈਰ ਸਮਾਜੀ ਅਨਸਰ ਆ ਉਹ ਇਕੱਠੇ ਹੋ ਜਾਣ, ਜਿਹਦੇ ਨਾਲ ਪੰਜਾਬ ਦੇ ਗੁਰੂ ਨਗਰੀ ਅੰਮ੍ਰਿਤਸਰ ਦੇ ਬਹਾਦਰ ਕੌਮ ਨੂੰ, ਯੋਧਿਆਂ ਨੂੰ, ਸੂਰਵੀਰਾਂ ਨੂੰ, ਜਿਹੜੀ ਜੰਗਜੂ ਕੌਮ ਆ, ਉਹਨਾਂ ਦੀ ਨਿਸ਼ਾਨਦੇਹੀ ਹੁਣ ਇਦਾਂ ਦੇ ਲੋਕਾਂ ਤੋਂ ਹੋਣੀ ਸ਼ੁਰੂ ਹੋ ਜਾਏ। ਇੱਥੋਂ ਤੱਕ ਕਿ ਮੈਂ ਇੱਕ ਹੋਰ ਅਰਜ਼ ਕਰ ਦੇਵਾਂ ਕਿ ਜੇ ਅੱਜ ਭਾਰਤੀਆਂ ਨੂੰ ਜਾਂ ਪੰਜਾਬੀਆਂ ਨੂੰ ਜਾਂ ਅੰਮ੍ਰਿਤਸਰੀਆਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ, ਉਹ ਟਰੰਪ ਦੀ ਉਦਾਹਰਨ ਲੈ ਲੈਣ। ਟਰੰਪ ਨੇ ਵੀ ਇਹਨਾਂ ਸਾਰਿਆਂ ਦੇ ਵਿਲੀਫਾਈ ਕਰ ਦਿੱਤੇ ਆ ਸਾਰੇ ਅਧਿਕਾਰ, ਉਹਨਾਂ ਨੇ ਵੀ ਖਤਮ ਕਰ ਦਿੱਤਾ ਕਿ ਕੋਈ ਵੀ LGBTQ, ਹੁਣ ਅਸੀਂ ਟਰਾਂਸਜੈਂਡਰ ਜਾਂ ਇਹਨਾਂ ਨੂੰ ਨਹੀਂ ਮੰਨਾਂਗੇ। ਇਹ ਸਾਰੇ ਰੂਲ ਉਹਨਾਂ ਨੇ ਖਤਮ ਕਰ ਦਿੱਤੇ ਆ ਤੇ ਸਾਡੇ ਲੋਕਾਂ ਨੂੰ ਵੀ ਸਮੇਂ ਸਿਰ ਸਮਝ ਜਾਣਾ ਚਾਹੀਦਾ।
ਸੋਨੂ ਜੀ, ਜਿਸ ਤਰੀਕੇ ਨਾਲ ਆਪਣਾ ਪਵਨ ਜੀ ਉਹਨਾਂ ਨੇ ਬੜੇ ਬਰੀਕੀ ਦੇ ਨਾਲ ਦੱਸਿਆ ਕਿ ਸਾਰਾ ਆਹ ਜਿਹੜਾ ਜਲਿਆਂਵਾਲੇ ਬਾਗ ਕਤਲੇ ਕਾਮ ਦਾ ਜਿਹੜਾ ਜਗ੍ਹਾ ਹੈ, ਇਹਦੀ ਯਾਦ ਵਾਸਤੇ ਬਣਾਈ ਗਈ ਹੈ। ਆਪਾਂ ਕਿਸ ਤਰ੍ਹਾਂ ਦੇਖਦੇ ਕਿ ਇਹੋ ਜਿਹੀਆਂ ਜਗ੍ਹਾ ਦੇ ਉੱਤੇ ਇਵੈਂਟ ਇਦਾਂ ਦੇ, ਕਿਉਂਕਿ ਕਿਤੇ ਇੱਥੇ ਧਾਰਮਿਕ ਇਵੈਂਟ ਸਰਕਾਰ ਨੂੰ ਕਰਾਉਣੇ ਚਾਹੀਦੇ ਆ, ਕੋਈ ਜਿਹੜੀ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇ, ਤੇ ਇੱਥੇ ਇਹੋ ਜਿਹੇ ਇਵੈਂਟ ਦੀ ਪਰਮਿਸ਼ਨ ਦੇਣਾ ਕਿੰਨਾ ਕੁ ਜਾਇਜ਼ ਸਮਝਦੇ ਹੋ?
ਬਿਲਕੁਲ ਪਰਮਿਸ਼ਨ ਗਿੱਲ ਸਾਹਿਬ ਮਿਲਣੀ ਨਹੀਂ ਹੈ, ਜੋ ਮਰਜ਼ੀ ਹੋ ਜਾਏ ਪਰਮਿਸ਼ਨ ਬਿਲਕੁਲ ਜਿਹੜਾ ਪਰਮਿਸ਼ਨ ਦਊਗਾ ਖੁਦ ਜ਼ਿੰਮੇਦਾਰ ਹੋਊਗਾ। ਪਰਮਿਸ਼ਨ ਕਿੱਦਾਂ ਮਿਲ ਜੂਗੀ? ਇਹ ਜਗ੍ਹਾ ਜਿਹੜੀ ਹੈ ਇਹ ਕੋਈ ਮਤਲਬ ਇਹਦਾ ਕੋਈ ਇਤਿਹਾਸ ਹੈ ਜੀ। ਇੱਥੇ ਕੋਈ ਆਣ ਕੇ ਆਪਾਂ ਦੇਖੋ ਕਿਤੇ ਵੀ ਕੋਈ ਬਹੁਤ ਵੱਡੀਆਂ ਮਹਾਨ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਇਤਿਹਾਸ ਹੁੰਦਾ ਵਾ, ਸੂਰਬੀਰ ਯੋਧਿਆਂ ਦੇ ਇਤਿਹਾਸ ਰਚੇ ਜਾਂਦੇ ਔਰ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਹੋਣ ਉਹਨਾਂ ਦੀ ਜਗ੍ਹਾ ਤੇ ਆਣ ਕੇ ਤੇ ਫਿਰ ਅਸੀਂ ਉਹਨਾਂ ਦੇ ਵਾਰਸ ਜੀਂਦੇ, ਅਸੀਂ ਥੋੜੀ ਮਰ ਗਏ ਹਾਂ ਕਿਤੇ। ਇਹ ਐਵੇਂ ਨਹੀਂ ਆ ਇਤਿਹਾਸ ਜਿਹੜੇ ਰਚੇ ਜਾਂਦੇ, ਇਹਦੇ ਲਈ ਜਾਨਾਂ ਦੇਣੀਆਂ ਪੈਂਦੀਆਂ ਦੇਸ਼ ਲਈ, ਤੇ ਇਹਨਾਂ ਦੀ ਗੰਦਿਆਂ ਦੀ ਦੇਣ ਕੀ ਆ?
ਇਸ ਤੋਂ ਇਲਾਵਾ ਇੱਥੇ ਦੇਸ਼ ਦਾ ਤਿਰੰਗਾ ਝੰਡਾ ਜਿਹੜਾ ਹੈ ਉਹ ਲਹਿਰਾਉਂਦਾ ਹੈ।
ਬਿਲਕੁਲ ਆ ਸਾਡੇ ਦੇਸ਼ ਦਾ ਸਨਮਾਨ ਆ, ਔਰ ਇਹ ਜਿਹੜਾ ਦੇਸ਼ ਦਾ ਸਾਡੇ ਦਾ ਸਨਮਾਨ ਹੈ ਨਾ, ਉਹ ਵੇਖੋ ਇਹਦੇ ਲਈ ਭਾਈ ਸਿਰ ਲੱਥੇ ਆ, ਇਹਦੇ ਲਈ ਰੋਜ਼ ਤਿਰੰਗੇ ਦੇ ਵਿੱਚ ਸ਼ਹੀਦ ਲਿਪਟ ਕੇ ਆਉਂਦੇ ਆ। ਔਰ ਅੱਜ ਪੰਜਾਬ ਦੇ ਹਰ ਪਿੰਡ ਦੇ ਵਿੱਚ ਗੇਟ ਆ, ਇਸ ਤਿਰੰਗੇ ਦੇ ਛਤਰ ਛਾਇਆ ਹੇਠ ਤੇ ਸੂਰਬੀਰ ਯੋਧੇ ਹੀ ਬਹਿੰਦੇ ਆ। ਇੱਥੇ ਆਣ ਕੇ ਅਸੀਂ ਗੰਦੇ ਬੰਦਿਆਂ ਨੂੰ ਤੁਸੀਂ ਕਹੋ ਤਾਂ ਕਦੀ ਵੀ ਨਹੀਂ, ਇੱਥੇ ਜੋ ਮਰਜ਼ੀ ਹੋ ਜੇ, ਇਹ ਤੇ ਵਰਕਾ ਹੀ ਪਾੜ ਦੋ ਵੀ ਇੱਥੇ ਕੋਈ ਹੋਊ, ਕਿਸੇ ਹੋਟਲ ਹਾਟਲ 'ਚ ਕਰ ਜਾਣ, ਬਾਹਰ ਕੁਛ ਕਰ ਜਾਣ, ਪਰ ਇੱਥੇ ਵਾਲਾ ਤੇ ਤੁਸੀਂ ਭੁੱਲ ਹੀ ਜਾਓ ਵੀ ਇੱਥੇ ਕੁਛ ਹੋਊਗਾ। ਇਹਨਾਂ ਦਾ ਜਿਹੜਾ ਮਰਜ਼ੀ ਸਾਥ ਦੇਵੇ, ਇੱਥੇ ਨਹੀਂ ਜੇ ਹੋਣਾ। ਇਹ ਗੱਲ ਪੱਥਰ ਤੇ ਲਕੀਰ ਜੇ।
ਤੁਸੀਂ ਇਕੱਲੇ ਕਿੱਦਾਂ ਇਦਾਂ ਦਾ ਵਿਰੋਧ ਕਰ ਸਕਦੇ ਹੋ?
ਤੁਹਾਨੂੰ ਕਿੱਦਾਂ ਲੱਗਦਾ ਵੀ ਮੈਂ ਇਕੱਲਾ ਵਾਂ? ਕਮਾਲ ਹੋ ਗਈ ਆ ਇਹ ਗਿੱਲ ਸਾਹਿਬ। ਦਸਵੇਂ ਪਾਤਸ਼ਾਹ ਨੇ ਤੇ ਇੱਕ ਸਿੰਘ ਜਿਹੜਾ 1.25 ਲੱਖ ਨਾਲ ਲੜਾਤਾ ਸੀ। ਤੁਹਾਨੂੰ ਕਿੱਦਾਂ ਲੱਗਿਆ ਮੈਂ ਜਿਹੜੇ 25-30 ਜਣੇ ਮੇਰੇ ਨਾਲ ਪਰੇ ਖਲੋਤੇ ਨਹੀਂ ਆਉਂਦੇ ਕੈਮਰੇ ਅਗਾੜੀ, ਉਹ ਜੁੱਤੀ ਫੇਰਨ ਲਈ ਰੱਖੇ ਆ, ਉਹ ਵੇਖਿਓ ਫੇਰਦੇ ਕਿੱਦਾਂ ਇੱਥੇ ਬੰਨ ਬੰਨ ਕੇ ਇਹਨਾਂ ਨੂੰ। ਛੱਡ ਦਿਓ ਗੱਲ, ਇਕੱਲਾ ਕਿੱਥੇ ਆ? ਤੁਸੀਂ ਨਹੀਂ ਨਾਲ ਮੇਰੇ ਕਿ ਤੁਸੀਂ ਚਾਹੁੰਦੇ ਜੇ? ਚਲੋ ਬਾਕੀ ਗੱਲ ਛੱਡੋ, ਤੁਸੀਂ ਚਾਹੁੰਦੇ ਜੇ ਕੰਮ ਹੋਵੇ?
ਨਹੀਂ, ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਚਾਹੁੰਦਾ ਤਾਂ ਨਹੀਂ ਆ ਕਿਉਂਕਿ ਇਹ ਗੁਰੂ ਨਗਰੀ ਹੈ, ਗੁਰੂ ਨਗਰੀ ਦੇ ਵਿੱਚ ਅਜਿਹੀ ਜਿਹੜੀ ਹਰਕਤ ਨਹੀਂ ਹੋਣੀ ਚਾਹੀਦੀ।
ਮੇਰੀ ਹੱਥ ਜੋੜ ਕੇ ਆਪਣੇ ਪੰਜਾਬ ਦੇ ਮੀਡੀਆ ਨੂੰ ਬੇਨਤੀ ਹੋ ਮੇਰੇ ਭਰਾਵੋ, ਯਾਰ ਤੁਸੀਂ ਪੰਜਾਬ ਦੇ ਵਿੱਚ ਇਹ ਖਬਰ ਨਾ ਚਲਾਓ ਇਹਨਾਂ ਦੀ।
ਤੁਸੀਂ ਨਾ ਇਹਨਾਂ ਨੂੰ ਚਲਾਓ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ, ਤੁਸੀਂ ਭਰਾ ਜੇ ਸਾਡੇ, ਬਹੁਤ ਸਾਰੀਆਂ ਖਬਰਾਂ ਆਪਾਂ ਇਹਨਾਂ ਗੰਦਿਆਂ ਨੂੰ ਪ੍ਰਮੋਟ ਨਾ ਕਰੀਏ। ਇਹ ਨਗਰੀ ਦੇ ਵਿੱਚ ਆਪਾਂ ਇਹੋ ਜਿਹੇ ਲੋਕਾਂ ਨੂੰ, ਟੈਂਪੂਆਂ ਨੂੰ ਪ੍ਰਮੋਟ ਕਰਾਂਗੇ ਜੇ ਤੇ ਫਿਰ ਕਿਤੇ ਨਾ ਕਿਤੇ ਜਾਇਜ਼ ਨਹੀਂ ਆ, ਕਿਉਂਕਿ ਆਪਾਂ ਉਸ ਰੱਬ ਨੂੰ ਜਵਾਬਦੇਹੀ ਆ। ਉਸ ਰੱਬ ਦੇ ਘਰ ਦੇ ਵਿੱਚ ਆਪਾਂ ਉਸ ਦੀ ਨਗਰੀ ਦੇ ਵਿੱਚ ਕੀ ਸਿੱਖਿਆ ਦੇਵਾਂਗੇ, ਕੀ ਮੈਸੇਜ ਜਾਊਗਾ ਸਾਡੇ ਘਰ ਚੋਂ? ਇਹਦੇ ਲਈ ਅਸੀਂ ਮਰਨਾ ਕਬੂਲ ਕਰਾਂਗੇ, ਝੁਕਣਾ ਕਬੂਲ ਨਹੀਂ ਕਰਾਂਗੇ, ਕਿਉਂਕਿ ਆਪਣੀ ਨਗਰੀ ਦੇ ਵਿੱਚੋਂ ਅਸੀਂ ਜਿਹੜਾ ਵਾ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਹੀ ਇੱਥੋਂ ਜਾਂਦਾ ਜਿਹੜਾ, ਤੇ ਅਸੀਂ ਇਹੋ ਜਿਹਾ ਗੰਦਾ ਸੰਦੇਸ਼ ਕਦੀ ਨਹੀਂ ਇੱਥੋਂ ਜਾਣ ਦੇਣਾ। ਔਰ ਮੇਰੀ ਹੱਥ ਜੋੜ ਕੇ ਮੀਡੀਆ ਨੂੰ ਬੇਨਤੀ, ਭਰਾਓ, ਇਹੋ ਜਿਹੀਆਂ ਖਬਰਾਂ ਇਹਨਾਂ ਦੀਆਂ ਨਾ ਚਲਾਓ।
ਸੋਨੂ ਜੀ, ਇੱਕ ਨਿੱਕਾ ਜਿਹਾ ਹੋਰ ਸਵਾਲ ਸੀਗਾ ਕਿ ਪਿਛਲੇ ਦਿਨੀ ਕਹਿੰਦੇ ਕਿ ਕਿਸੇ ਜਿਹੜਾ ਸੀਗਾ ਸਮਾਜ ਸੇਵੀ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸ਼ਾਇਦ ਹੋਰ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਮੁੜ ਕੇ ਥ੍ਰੈਟ ਆਉਣੇ ਸ਼ੁਰੂ ਹੋ ਗਏ। ਤਾਂ ਮਤਲਬ ਥ੍ਰੈਟ ਦੇਣ ਵਾਲੇ ਕੌਣ ਹੋਣਗੇ ਲੋਕ ਜਿਹੜੇ ਇਹਨਾਂ ਦੀ ਸਪੋਰਟ ਕਰਦੇ, ਕਿਹੜੇ ਇਹੋ ਜਿਹੇ?
ਮੇਰੇ ਜੰਡਿਆਲੇ ਦੇ ਹੀ ਆ ਜੀ ਉਹ ਆਪਣਾ ਮੁੰਡੇ, ਉਹਨਾਂ ਨੇ ਜਾ ਕੇ ਇਹਨਾਂ ਨੂੰ ਸਮਝਾਇਆ ਪਿਆਰ ਨਾਲ, ਔਰ ਉਹ ਮੁੰਡਿਆਂ ਨੇ ਪਿਆਰ ਨਾਲ ਸਮਝਾਇਆ ਨਾ ਵੀ ਬੰਦੇ ਬਣ ਜਾਓ, ਇਹ ਗੰਦੀਆਂ ਵੀਡੀਓ ਨਾ ਪਾਓ, ਬੱਚਿਆਂ ਨੂੰ ਤੁਸੀਂ ਗਲਤ ਬੰਨੇ ਨਾ ਜੋੜੋ। ਦੇਖੋ ਹੁਣ ਉਹ ਖੁੱਲ੍ਹੇਆਮ ਕਹਿਣ ਡੇ ਆ ਪਾ ਪਾ ਕੇ ਮੈਸੇਜ ਬਾਹਰ ਦੇ ਨੰਬਰਾਂ ਤੋਂ ਆ, ਔਰ ਕਿਤੇ ਨਾ ਕਿਤੇ ਇਹ ਸਾਡੇ ਜਿਹੜੇ ਇੱਥੋਂ ਦੇ ਸੁਰੱਖਿਆ ਫੋਰਸ ਆ ਜਾਂ ਪੰਜਾਬ ਪੁਲਿਸ ਆ, ਉਹਨਾਂ ਨੂੰ ਵੇਖਣਾ ਚਾਹੀਦਾ ਕਿ ਇਹ ਬੰਦੇ ਮਤਲਬ ਕੌਣ ਪਲਾਨ ਕਰ ਰਿਹਾ ਮਗਰੋਂ ਇਹਨਾਂ ਨੂੰ। ਫਿਰ ਉਹ ਬੰਦਿਆਂ ਨੂੰ ਜਿਹੜਿਆਂ ਨੂੰ ਥ੍ਰੈਟ ਹੋ ਰਹੇ ਆ, ਉਹ ਮਗਰੋਂ ਜਿਹੜੇ ਬਾਹਰ ਦੇ ਨੰਬਰਾਂ ਤੋਂ ਕਾਲਾਂ ਆ ਰਹੀਆਂ, ਉਹ ਸਾਰਾ ਜਿਹੜਾ ਚਿੱਠਾ ਮੈਂ ਲੈ ਕੇ ਐਸਐਸਪੀ ਸਾਹਿਬ ਨਾਲ, ਡੀਆਈ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ ਉਹਨਾਂ ਨੂੰ ਮਿਲਾਉਣਾ ਪਰਿਵਾਰਾਂ ਨੂੰ, ਕਿਉਂਕਿ ਉਹ ਬੰਦੇ ਜੇ ਮਗਰੋਂ ਕਾਲਾਂ ਕਰਕੇ ਧਮਕੀਆਂ ਦਿੰਦੇ, ਇਹਦਾ ਮਤਲਬ ਇਹ ਕਿਤੇ ਨਾ ਕਿਤੇ ਪਲਾਨ ਕਰਕੇ ਚੀਜ਼ ਚੱਲ ਰਹੀ ਆ। ਔਰ ਇਹ ਜਿਹੜਾ ਵਾ ਸਾਡੇ ਲੋਕਾਂ ਨੂੰ, ਸਾਡੇ ਨੌਜਵਾਨਾਂ ਨੂੰ ਇਸ ਸਹੀ ਮਿਸ਼ਨ ਤੋਂ ਭਟਕਾ ਕੇ ਦੂਜੇ ਬੰਨੇ, ਇੱਕ ਬੰਨੇ ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ, ਤੇ ਕਿਤੇ ਨਾ ਕਿਤੇ ਇਹ ਵੀ ਯੁੱਧ ਜਿਹੜਾ ਇਹਨਾਂ ਨੇ ਛੇੜਤਾ ਵਾ ਨਾ, ਨਵਾਂ ਹੀ ਯੁੱਧ, ਪੰਜਾਬ ਨੂੰ ਨਵੀਂ ਰੰਗਤ ਦਿੱਤੀ ਜਾ ਰਹੀ ਕਿ ਪੰਜਾਬ ਦੇ ਨੌਜਵਾਨ, ਉਹ ਦੂਜੇ ਦਿਨ ਲੱਖਾ ਸਿਧਾਣਾ ਕਹਿਣ ਡਿਆ ਹੁੰਦਾ, ਉਹ ਵੀ ਟੈਂਪੂ ਬਣ ਗਿਆ, ਆਹ ਵੀ ਬਣ ਗਿਆ। ਉਹ ਕਿਤੇ ਨਾ ਕਿਤੇ ਫਿਰ ਉਹ ਗੱਲ ਸਹੀ ਕਹਿਣ ਡਿਆ। ਉਹ ਪੋਡਕਾਸਟਾਂ ਦੇ ਵਿੱਚ ਕਹਿੰਦਾ, ਲੋਕੀ ਉਹ ਵੇਲੇ ਮਜ਼ਾਕ ਸਮਝ ਲੈਂਦੇ, ਉਹ ਗੱਲ ਤਾਂ ਸਹੀ ਕਹਿਣ ਡਿਆ। ਫਿਲਮਾਂ ਦੇ ਵਿੱਚ ਤੁਸੀਂ ਜਦੋਂ ਇਹਨਾਂ ਨੂੰ ਲਈ ਜਾਂਦੇ ਜੇ, ਇੱਕ ਇੱਥੇ ਵੀ ਦੋ ਤਿੰਨ ਹੈਗੇ ਆ ਜੂਠਾਂ ਇੱਥੇ ਵੀ ਸਾਡੇ, ਉਹਨਾਂ ਨੂੰ ਜਦੋਂ ਤੁਸੀਂ ਲਓਗੇ ਤੇ ਉਹ ਕਿਤੇ ਨਾ ਕਿਤੇ ਦੂਜੇ ਜਿਹੜੇ ਚੰਗੇ ਭਲੇ ਮੁੰਡੇ ਆ ਉਹ ਵੀ ਪ੍ਰਭਾਵਿਤ ਹੋ ਜਾਂਦੇ ਵੀ ਪਤਾ ਨਹੀਂ ਇਧਰਲੇ ਬੰਨੇ ਪਬਲਿਸਿਟੀ, ਟੀਆਰਪੀ, ਹਰ ਬੰਦੇ ਨੂੰ ਸੋਸ਼ਲ ਮੀਡੀਆ ਤੇ ਆਉਣ ਦਾ ਸ਼ੌਂਕ ਆ, ਔਰ ਕਿਤੇ ਨਾ ਕਿਤੇ ਇਹ ਚੀਜ਼ ਦਾ ਨੁਕਸਾਨ ਹੈ। ਔਰ ਤੁਸੀਂ ਆਹ ਵੇਖੋ, ਪੜ੍ਹੋ ਪਹਿਲਾਂ ਇਹ ਚੀਜ਼, ਲੋਕਾਂ ਨੂੰ ਵੀ ਜਿਹੜੇ ਤੁਹਾਡੇ ਚੈਨਲ ਤੇ ਦੇਖ ਰਹੇ ਆ ਉਹ ਵੀ ਪੜ੍ਹਨ ਕਿ ਸਹੀ ਆ ਕਿ ਗਲਤ ਆ। ਮੈਂ ਜ਼ਿਆਦਾ ਨਹੀਂ ਕਹਿਣਾ। ਹੁਣ ਤੁਸੀਂ ਉਹ ਵੇਖੋ, ਇਤਿਹਾਸ ਜਿਹੜਾ ਕੀ ਲਿਖਿਆ, ਮੈਂ ਮਤਲਬ ਮੈਨੂੰ ਦੱਸਣ ਦੀ ਲੋੜ ਨਹੀਂ ਸ਼ਾਇਦ ਵੀ ਇਸ ਜਗ੍ਹਾ ਤੇ ਐਂਟਰੀ ਪੁਆਇੰਟ ਆ, ਕੀ ਇੱਥੋਂ ਐਂਟਰੀ ਹੋਊਗੀ?
ਬੋਲੀਏ।
ਜੇ ਤੇ ਇਹਨਾਂ ਦੇ ਵਾਰਸ ਜੀਂਦੇ ਆ ਤੇ ਫਿਰ ਤਾਂ ਨਹੀਂ ਹੋਊਗੀ, ਤੇ ਜੇ ਇਹਨਾਂ ਦੇ ਵਾਰਸ ਨਹੀਂ ਜੀਂਦੇ ਤੇ ਫਿਰ ਜਿਹੜਾ ਮਰਜ਼ੀ ਕੋਈ ਆ ਜਾਏ, ਜਿੰਨਾ ਚਿਰ ਸਾਹ ਚੱਲਦੇ ਇੱਥੋਂ ਲੰਘਣ ਨਹੀਂ ਦੇਵਾਂਗੇ ਅਗਾੜੀ ਕਿਸੇ ਨੂੰ। ਜਿਹਨੂੰ ਮਰਜ਼ੀ ਲੈ ਆਉਣ ਤੇ ਜਿਹਨੂੰ ਮਰਜ਼ੀ ਇਹ ਕਹਿ ਦੇਣ, ਇਹ ਗੱਲ ਅਟੱਲ ਜੇ ਤੇ ਪੱਥਰ ਤੇ ਲਕੀਰ ਤੁਹਾਡੇ ਚੈਨਲ ਤੇ ਕਹਿਤੀ ਆ, ਬਸ ਇਹ ਅਟੱਲ ਜੇ ਗੱਲ, ਇੱਥੋਂ ਨਹੀਂ ਜੇ ਪਾਰ ਲੰਘਣਾ। ਜਿਹਨੇ ਲੰਘਣਾ ਉਹ ਤੁਹਾਨੂੰ ਦੱਸਿਆ ਵੀ ਲੋਹੇ ਦੀ ਜੈਕਟ ਪਾ ਕੇ ਆਇਓ, ਉਦਾਂ ਨਾ ਆਇਓ।
ਜੀ, ਬਹੁਤ ਬਹੁਤ ਧੰਨਵਾਦ ਸੀ ਸਾਡੇ ਨਾਲ ਗੱਲਬਾਤ ਕਰਨ ਲਈ। ਸੀ ਪਵਨ ਜੀ ਤੇ ਸੋਨੂ ਜੰਡਿਆਲਾ ਜੀ, ਜਿਨ੍ਹਾਂ ਨੇ ਬਖੂਬੀ ਜਿਹੜਾ ਇਸ ਨੂੰ ਐਕਸਪਲੇਨ ਕੀਤਾ ਹੈ ਕਿ ਅਜਿਹਾ ਅਗਰ ਇਵੈਂਟ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਹੁੰਦਾ ਹੈ ਤਾਂ ਉਹਦਾ ਸਾਡੇ ਆਉਣ ਵਾਲੀ ਨਸਲਾਂ ਦੇ ਉੱਤੇ ਕੀ ਪ੍ਰਭਾਵ ਪਵੇਗਾ, ਹੁਣ ਤੱਕ ਕੀ ਪ੍ਰਭਾਵ ਪੈ ਚੁੱਕਾ ਹੈ ਤੇ ਜਿਹੜਾ ਸ਼ਹੀਦਾਂ ਦੀ ਜਿਹੜੀ ਯਾਦਗਾਰਾਂ ਬਣੀਆਂ ਹੋਈਆਂ ਨੇ ਇੱਥੇ, ਉਹਦਾ ਜਿਹੜਾ ਮੈਸੇਜ ਕਿੰਨਾ ਗਲਤ ਜਾਵੇਗਾ।